ਨਾਨਕ ਦੇ ਹਸਪਤਾਲ ਅੰਮ੍ਰਿਤਸਰ ਵਿਕੇ ਐਸੇ ਸਹਾਇਕ ਪ੍ਰੋਫੈਸਰ ਕਾਰਡੀਓਲੋਜੀ ਵਿਭਾਗ ਵਿੱਚ ਪਿਛਲੇ 3 ਸਾਲਾਂ ਤੋਂ ਕੰਮ ਕਰ ਰਹੇ ਆ ਇਹ ਸਾਡੀ ਪੂਰੀ ਕਾਰਡੀਓਲੋਜੀ ਵਿਭਾਗ ਦੀ ਟੀਮ ਹੈ ਅੱਜ ਜਿਸ ਸੰਦਰਭ ਪੰਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਇਕੱਤਰ ਹੋਏ ਆ ਉਹ ਇੱਕ ਬੜੀ ਰੇਅਰ ਤੇ ਦੁਰਲਭ অতি ਦੁਰਲਭ ਬਿਮਾਰੀ ਬਾਰੇ ਅਸੀਂ ਕੁਝ ਜਾਣਨਾ ਪਾਣਾ ਚਾਹੁੰਦੇ ਆ ਇਹ ਬਿਮਾਰੀ ਇੱਕ ਜਨਮਜਾਤ ਦਿਲ ਦੀ ਬਿਮਾਰੀ ਹੈ ਜਿਸ ਵਿੱਚ ਦਿਲ ਦੇ ਦੋ ਹਿੱਸਿਆਂ ਦੇ ਵਿੱਚ ਇੱਕ ਅਬਨਾਰਮਲ ਕਮਿਊਨੀਕੇਸ਼ਨ ਕਹਿਣ ਦਾ ਮਤਲਬ ਜੋ ਨਾਰਮਲੀ ਨਹੀਂ ਹੁੰਦਾ ਇੱਕ ਦੋ ਹਿੱਸਿਆਂ ਦੇ ਵਿੱਚ ਇੱਕ ਅਬਨਾਰਮਲ ਕਮਿਊਨੀਕੇਸ਼ਨ ਬਣ ਜਾਂਦਾ ਹੈ ਜਿਸ ਦੇ ਕਰਕੇ ਦਿਲ ਦੇਗਾ ਸੱਚੇ ਪਾਸੇ ਦਾ ਕਨੈਕਸ਼ਨ ਖੱਬੇ ਪਾਸੇ ਦੇ ਨਾਲ ਹੋ ਜਾਂਦਾ ਹੈ ਜਿਸ ਕਰਕੇ ਇੱਕ ਗੰਦਾ ਖੂਨ ਜੋ ਕਿ ਨਾਰਮਲੀ ਦਿਲ ਦਾ ਜੋ ਸੱਜਾ ਹਿੱਸਾ ਹੈ ਉਹ ਇੱਕ ਪਲਮਨਰੀ ਆਰਟਰੀ ਦੁਆਰਾ ਇੱਕ ਮੋਟੀ ਨਾੜੀ ਦੁਆਰਾ ਫੇਫੜਾਂ ਤੱਕ ਪਹੁੰਚਦਾ ਹੈ ਉੱਥੇ ਕੀ ਹੁੰਦਾ ਹੈ ਫੇਫੜੇ ਉਸ ਖੂਨ ਨੂੰ ਉਹਦੇ ਵਿੱਚ ਆਕਸੀਜਨ ਪਾ ਕੇ ਉਸ ਨੂੰ ਆਕਸੀਜਨੇਟਡ ਜਾਂ ਚੰਗਾ ਖੂਨ ਦੇ ਵਿੱਚ ਤਬਦੀਲ ਕਰ ਦਿੰਦੇ ਆ ਉਸ ਤੋਂ ਬਾਅਦ ਉਹ ਖੂਨ ਦਿਲ ਦੇ ਖੱਬੇ ਪਾਸੇ ਵਿੱਚ ਆਉਂਦਾ ਹੈ ਤੇ ਉਤੋਂ ਉਹ ਖੂਨ ਸਰੀਰ ਦੇ ਸਾਰੇ ਅੰਗਾਂ ਵਿੱਚ ਪਹੁੰਚਦਾ ਹੈ ਪਰ ਇਸ ਬਿਮਾਰੀ ਵਿੱਚ ਕੀ ਹੁੰਦਾ ਹੈ ਕਿ ਫੇਫੜਿਆਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਪਲਮਨਰੀ ਆਰਟਰੀ ਤੋਂ ਇੱਕ ਅਲੱਗ ਨਾੜ ਨਿਕਲਦੀ ਹੈ ਤੇ ਉਹ ਦਿਲ ਦੇ ਖੱਬੇ ਪਾਸੇ ਵਿੱਚ ਉਸ ਖੂਨ ਨੂੰ ਲੈ ਕੇ ਚਲੀ ਜਾਂਦੀ ਹੈ ਜਿਸ ਤੇ ਕਰਕੇ ਚੰਗੇ ਖੂਨ ਦਾ ਤੇ ਗੰਦੇ ਖੂਨ ਦਾ ਆਪਸ ਦੇ ਵਿੱਚ ਮਿਕਸਚਰ ਹੋਣਾ ਸ਼ੁਰੂ ਕਰ ਦਿੰਦਾ ਹੈ ਤੇ ਇਸ ਨੂੰ ਅਸੀਂ ਅੰਗਰੇਜ਼ੀ ਦੀ ਭਾਸ਼ਾ ਦੇ ਵਿੱਚ ਜਾਂ ਮੈਡੀਕਲ ਦੀ ਭਾਸ਼ਾ ਦੇ ਵਿੱਚ ਰਾਈਟ ਪਲਮਨਰੀ ਆਰਟਰੀ ਟੂ ਲੈਫਟ ਏਟਰੀਅਮ ਕਮਿਊਨੀਕੇਸ਼ਨ ਜਾਂ ਫਿਸਟੂਲਾ ਸ਼ਬਦ ਦਾ ਇਸਤੇਮਾਲ ਕਰਦੇ ਹਾਂ ਇਸ ਬਿਮਾਰੀ ਦੀ ਜਦੋਂ ਕਿ ਖੋਜ ਅੱਜ ਤੋਂ ਲਗਭਗ ਕਈ ਦਹਾਕੇ ਪਹਿਲਾਂ 1950 ਦੇ ਵਿੱਚ ਇੱਕ ਅਮਰੀਕੀ ਕਾਰਡੀਓਲੋਜਿਸਟ ਡਾਕਟਰ ਐਲਨ ਫ੍ਰਿਡਲਿਚ ਨੇ ਕੀਤੀ ਸੀ ਤੇ ਉਸ ਨੇ ਚਾਰ ਵੱਖ-ਵੱਖ ਤਰ੍ਹਾਂ ਦੇ ਇਸ ਫਿਸਟੂਲਾ ਦਾ ਡਿਸਕ੍ਰਿਪਸ਼ਨ ਦਿੱਤੀ ਪਰ ਲਿਟਰੇਚਰ ਦੇ ਵਿੱਚ 2024 ਤੱਕ 100 ਤੋਂ ਵੀ ਘੱਟ ਕੇਸ ਰਿਪੋਰਟ ਹੋਏ ਹਨ ਤਾਂ ਇਸ ਦੇ ਵਿੱਚ ਹੁੰਦਾ ਕੀ ਹੈ ਕਿ ਕਿਉਂਕਿ ਬੱਚਾ ਨੀਲਾ ਪੈਂਦਾ ਹੈ ਤਾਂ ਬੱਚਾ ਆਮ ਬੱਚਿਆਂ ਦੇ ਨਾਲੋਂ ਘੱਟ ਵੱਧਦਾ ਫੁੱਲਦਾ ਉਸ ਨੂੰ ਸਾਹ ਚੜਦਾ ਹੈ ਤੇ ਨਾਲ-ਨਾਲ ਉਸ ਨੂੰ ਹੋਰ ਤਕਲੀਫਾਂ ਜਿਵੇਂ ਕਿ ਹਿਮੋਗਲੋਬਿਨ ਦਾ ਬਹੁਤ ਜ਼ਿਆਦਾ ਹੋ ਜਾਣਾ ਜਾਂ ਸ਼ੰਟ ਕਰਕੇ ਕਈ ਵਾਰ ਇਨਫੈਕਸ਼ਨ ਜਾਂ ਕੋਈ ਕਲੌਟ ਸੱਜੇ ਪਾਸੇ ਤੋਂ ਖੱਬੇ ਪਾਸੇ ਜਾ ਕੇ ਅਧਰੰਗ ਦਿਮਾਗ ਦਾ ਦੌਰਾ ਜਿਸ ਨੂੰਸੀਂ ਮਿਰਗੀ ਕਹਿ ਸਕਦੇ ਆ ਇਸ ਤਰ੍ਹਾਂ ਦੇ ਲੱਛਣ ਦੇ ਨਾਲ ਵੀ ਬੱਚਾ ਆ ਸਕਦਾ ਹੁਣ ਜਦੋਂ ਕਿ ਹਜੇ ਤੱਕ ਲਿਟਰੇਚਰ ਦੇ ਵਿੱਚ ਕੀ ਸੀ ਮੈਕਸਿਮਮ ਕੇਸਸ ਦੇ ਵਿੱਚ ਕੀ ਕੀਤਾ ਗਿਆ ਇੱਕ ਓਪਨ ਹਾਰਟ ਸਰਜਰੀ ਕਰਕੇ ਇਸ ਕਮਿਊਨੀਕੇਸ਼ਨ ਨੂੰ ਆਪਸ ਦੇ ਵਿੱਚ ਕੱਟ ਕੇ ਦੁਬਾਰਾ ਸੂਚਨ ਕੀਤਾ ਗਿਆ ਤਾਂ ਉਹ ਇੱਕ ਬੜਾ ਹੀ ਕਿਉਂਕਿ ਔਖਾ ਪਲੱਸ ਉਹਦੇ ਵਿੱਚ ਕੀ ਹੈ ਬੱਚੇ ਨੂੰ ਰਿਸਕ ਵੀ ਰਹਿੰਦਾ ਹੈ ਐਡੇ ਵੱਡੀ ਸਰਜਰੀ ਦੇ ਵਿੱਚ ਇੱਕ ਨਵੀਂ ਟੈਕਨੀਕ ਆਂਦੀ ਹੈ ਜਿਸ ਨੂੰ ਅਸੀਂ ਪਰਕਟੇਨੀਅਸ ਟੈਕਨੀਕ ਕਹਿੰਦੇ ਆ ਉਸ ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਪੈਰ ਦੇ ਰਸਤੇ ਦੇ ਵਿੱਚ ਜਾ ਕੇ ਫਲੋਰੋਸਕੋਪੀ ਦੀ ਮਦਦ ਦੇ ਨਾਲ ਅਸੀਂ ਇਹਨਾਂ ਦੋਨਾਂ ਕਮਿਊਨੀਕੇਸ਼ਨਸ ਦੇ ਵਿੱਚ ਆਪਸ ਦਾ ਕਨੈਕਸ਼ਨ ਨੂੰ ਇੱਕ ਡਿਵਾਈਸ ਲਗਾ ਕੇ ਜਿਸ ਤਰ੍ਹਾਂ ਅਸੀਂ ਨਾ ਨੀਲੇ ਪੈਣ ਵਾਲੇ ਸ਼ੇਧ ASD, BST, PDE ਚ ਡਿਵਾਈਸ ਲਗਾਉਂਦੇ ਹਾਂ ਉਹ ਡਿਵਾਈਸ ਲਗਾ ਕੇ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ ਤਾਂ ਜੇ ਅਸੀਂ ਇਸ ਨੂੰ ਦੇਖਿਆ ਜਾਵੇ ਤਾਂ ਲਗਭਗ ਇਸ ਤਰੀਕੇ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਵੱਧ ਤੋਂ ਵੱਧ 20 ਤੋਂ 25 ਕੇਸਿਸ ਹੀ ਐਸੇ ਹਨ ਜੋ ਕਿ ਇਸ ਤਰੀਕੇ ਦੇ ਨਾਲ ਪਰਕਟੈਡੀ ਸਵਿਧੀ ਦੇ ਨਾਲ ਜਿਨ੍ਹਾਂ ਦਾ ਇਲਾਜ ਕੀਤਾ ਗਿਆ ਹੈ ਭਾਰਤ ਦੇ ਵਿੱਚ ਆਲ ਇੰਡੀਆ ਇੰਸਟੀਚਿਊਟ ਆਫ ਦੁਆਰਾ ਵੀ ਇੱਕ ਕੇਸ ਰਿਪੋਰਟ ਹੈ ਪਜੀ ਚੰਡੀਗੜ੍ਹ ਦੁਆਰਾ ਵੀ ਇੱਕ ਕੇਸ ਰਿਪੋਰਟ ਹੈ ਕਿੰਗ ਜਾਰਜ ਮੈਡੀਕਲ ਯੂਨੀਵਰਸਿਟੀ ਲਖਨਊ ਦੁਆਰਾ ਦੋ ਕੇਸ ਰਿਪੋਰਟ ਹਨ ਡਾਕਟਰ ਸਿਵਾ ਕੁਮਾਰ ਦੀ ਸੰਸਥਾ ਜੋ ਕਿ ਚਨਈ ਦਾ ਇੱਕ ਬਹੁਤ ਵੱਡਾ ਹਸਪਤਾਲ ਹੈ ਉਸ ਦੁਆਰਾ ਇੱਕ ਕੇਸ ਰਿਪੋਰਟ ਹੈ ਤਾਂ ਇਸ ਤਰ੍ਹਾਂ ਵੱਖ-ਵੱਖ ਜਗ੍ਹਾ ਦੇ ਵਿੱਚ ਇਹ ਕੋਈ ਇੱਕ ਅਦਾ ਕੇਸ ਰਿਪੋਰਟ ਹੈ ਪੰਜਾਬ ਦਾ ਇਹ ਪਹਿਲਾ ਕੇਸ ਹੈ ਕਿਉਂਕਿ ਬਹੁਤ ਹੀ ਦੁਰਲੱਭ ਬਿਮਾਰੀ ਹੈ ਜਿਸ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਡਾਇਗਨੋਸ ਕੀਤਾ ਗਿਆ ਤੇ ਫਿਰ ਪਰਕੂਟੇਨियस ਜੀਜੀ ਦੁਆਰਾ ਇਸ ਦਾ ক্লোਜ਼ ਕੀਤਾ ਸਮਝਣ ਦੇ ਵਿੱਚ ਕਿੰਨੀ ਤੁਹਾਨੂੰ ਮੁਸ਼ਕਲ ਆਈ ਸੀ ਕਿਉਂਕਿ ਇਹ ਬਹੁਤ ਘੱਟ ਕੇਸ ਨੇ ਤੁਹਾਨੂੰ ਕਿਸ ਤਰੀਕੇ ਨਾਲ ਸਮਝਿਆ ਦੇਖੋ ਜੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਜਦੋਂ ਬੱਚਾ ਸਭ ਤੋਂ ਪਹਿਲੀ ਵਾਰ ਮੇਰੇ ਕੋਲੇ ਆਇਆ ਤਾਂ ਇਸਦੀ ਜਦੋਂ ਅਸੀਂ ਇਕੋ ਕੀਤੀ ਗਈ ਤਾਂ ਨਾਰਮਲੀ ਜਿਹੜੇ ਨੀਲੇ ਪੈਣ ਵਾਲੇ ਬੱਚੇ ਹੁੰਦੇ ਆ ਉਹਨਾਂ ਦੀ ਇਕੋ ਦੇਖਦੇ ਆਂ ਸਾਨੂੰ ਸਭ ਕੁਝ ਸਮਝ ਵਿੱਚ ਆ ਜਾਂਦਾ ਵੀ ਕੀ ਹੈ ਤੇ ਜਦੋਂ ਦੀ ਇਕੋ ਕੀਤੀ ਤਾਂ ਉਸਦੇ ਵਿੱਚ ਸਿਰਫ ਇੱਕ ਦਿਲ ਦੇ ਖੱਬੇ ਪਾਸੇ ਵਿੱਚ ਹਲਕਾ ਜਿਹਾ ਜ਼ਰੂਰਤ ਤੋਂ ਜ਼ਿਆਦਾ ਉਹ ਵੱਡਾ ਸੀ ਹੋਰ ਕੋਈ ਅਬਨਾਰਮਲਟੀ ਨਹੀਂ ਲੱਗ ਰਹੀ ਸੀ ਤਾਂ ਜਿਸ ਕਰਕੇ ਅਸੀਂ ਇੱਕ ਨੈਕਸਟ ਲੈਵਲ ਦੀ ਇਕੋ ਹੁੰਦੀ ਹੈ ਜਿਸ ਨੂੰ ਅਸੀਂ ਬੱਬਲ ਸਟਡੀ ਕਹਿੰਦੇ ਆ ਅਸੀਂ ਬੱਬਲ ਸਟਡੀ ਕੀਤੀ ਜਿਸ ਤੋਂ ਸਾਨੂੰ ਲੱਗਿਆ ਵੀ ਇਹ ਹੋ ਸਕਦਾ ਹੈ ਸ਼ੇਧ ਜਿਹੜਾ ਕੋਈ ਕਮਿਊਨੀਕੇਸ਼ਨ ਹੋਵੇ ਤਾਂ ਉਸ ਨੂੰ ਕਰਨ ਕਰਨ ਵਾਸਤੇ ਸੀ ਬੱਚੇ ਦੀ ਕਾਰਡੀਅਕ ਸਿਟੀ ਕੀਤੀ ਤਾਂ ਕਾਰਡੀਅਕ ਸਿਟੀ ਦੇ ਵਿੱਚ ਕਿਉਂਕਿ ਉਹ 3 ਡਾਈਮੈਨਸ਼ਨਲ ਹੁੰਦੀ ਹੈ ਚਾਰੇ ਪਾਸਿਓਂ ਦੇਖਦੀ ਹੈ ਤਾਂ ਉਸ ਨੇ ਕਲੈਰੀਫਾਈ ਕਰਤਾ ਕਿ ਯੈਸ देयर इज ਅ ਕਮਿਊਨੀਕੇਸ਼ਨ ਇੱਕ ਕਮਿਊਨੀਕੇਸ਼ਨ ਹੈ ਪਲਮਰੀ ਆਰਟਰੀ ਤੇ ਲੈਫਟ ਈਟਰੀਮ ਦੇ ਵਿਚਾਲੇ ਜਿਸ ਕਰਕੇ ਇਹ ਬੱਚਾ ਨੀਲਾ ਪੈ ਰਿਹਾ ਹੈ ਕਿੱਡੀ ਵੱਡੀ ਉਪਲਬਧੀ ਮੰਨਦੇ ਜੀ ਇਹ ਇੱਕ ਖਾਸ ਅਸੀਂ ਕਹਾਂਗੇ ਕਿ ਇਹ ਬਿਮਾਰੀ ਦਾ ਇਲਾਜ ਤੁਸੀਂ ਦੇ ਦਿੱਤਾ ਹੈ ਦੇਖੋ ਜੀ ਇੱਥੇ ਥੋੜਾ ਜਿਹਾ ਮੈਂ ਤਾਂ ਇਹੀ ਕਹੂੰਗਾ ਵੀ ਇਹਨੂੰ ਸਭ ਤੋਂ ਪਹਿਲਾਂ ਤਾਂ ਇੱਕ ਡਾਇਗਨੋਸ ਕਰਨਾ ਹੀ ਬਹੁਤ ਵੱਡੀ ਤੇ ਮੁਸ਼ਕਲ ਦੀ ਗੱਲ ਸੀ ਕਿਉਂਕਿ ਇਸ ਤਰ੍ਹਾਂ ਜਦੋਂ ਸਾਨੂੰ ਸਭ ਕੁਝ ਨਾਰਮਲ ਲੱਗੇ ਜਾਂ ਕੋਈ ਇਦਾਂ ਦੀ ਚੀਜ਼ ਜਿਹੜਿਆ ਤੁਸੀਂ ਕਦੇ ਜਿਸ ਬਾਰੇ ਸਿਰਫ ਪੜਿਆ ਹੋਵੇ ਕਿਤਾਬਾਂ ਦੇ ਵਿੱਚ ਪਰ ਕਦੇ ਦੇਖਿਆ ਨਾ ਹੋਵੇ ਤਾਂ ਉਸ ਨੂੰ ਡਾਇਗਨੋਸ ਕਰਨਾ ਵੀ ਬਹੁਤ ਔਖਾ ਹੈ ਪਰ ਉਸ ਤੋਂ ਬਾਅਦ ਉਸ ਨੂੰ ਇੱਕ ਪਰਕ ਟੈਨਿਸ ਵਿਧੀ ਦੇ ਨਾਲ ਐਗਜ਼ੀਕਿਊਟ ਕਰਨਾ ਮੈਨੂੰ ਲੱਗਦਾ ਹੈ ਇਹ ਪ੍ਰਮਾਤਮਾ ਦਾ ਬਹੁਤ ਵੱਡਾ ਸਹਾਇਕ ਰਿਹਾ ਹੈ ਗੁਰੂ ਸਾਹਿਬ ਕਹਿੰਦੇ ਆ ਕਿ ਜੇ ਕੋ ਜਿਸ ਦਾ ਕਾਰਜ ਤਨੀ ਕੀਤਾ ਮਾਨਸ ਕਿਹਾ ਵਿਚਾਰਾ ਰਾਮ ਇਹ ਪੂਰੀ ਟੀਮ ਦੇ ਸਹਿਯੋਗ ਰਿਹਾ ਪਰਮਾਤਮਾ ਦਾ ਹੱਥ ਰਿਹਾ ਕਿ ਅਸੀਂ ਇਹ ਚ ਐਨਸਥੀਸ਼ੀਆ ਟੀਮ ਦਾ ਬਹੁਤ ਵੱਡਾ ਯੋਗਦਾਨ ਰਿਹਾ ਸਾਡੀ ਪੀਡੀਆਟ੍ਰਿਕਸ ਡਿਪਾਰਟਮੈਂਟ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਕਾਰਡੀਓਲਜੀ ਦੀ ਟੀਮ ਦੁਆਰਾ ਇੱਕ ਸਭ ਦੀ ਇੱਕ ਬਹੁਤ ਵੱਡੀ ਗੁਰੂਣਾਨਕ ਦੇ ਵਸਤਾਲ ਦੀ ਬਹੁਤ ਵੱਡੀ ਉਪਲਬਧੀ ਹੈ ਕਿ ਅਸੀਂ ਇਸ ਕੇਸ ਨੂੰ ਕਰ ਪਾਏ ਬੱਚੇ ਦੀ ਉਮਰ ਕਿੰਨੀ ਹੈ ਤੇ ਉਹ ਬੱਚੀ ਪੂਰੀ ਸਵਸਤ ਹੈਗੀ ਆ ਜੀ ਬੱਚੇ ਦੀ ਉਮਰ ਜੀ 13 ਸਾਲ ਹੈ ਬੱਚਾ ਨੂੰ ਹੁਣੇ ਤੁਹਾਨੂੰ ਲਾਣੇ ਹੈ ਬੱਚੀ ਦੀ ਜੋ ਆਪਰੇਸ਼ਨ ਤੋਂ ਪਹਿਲਾਂ ਉਦੀ ਆਕਸੀਜਨ ਦੀ ਸੈਚੂਰੇਸ਼ਨ 70% ਚੱਲਦੀ ਸੀ ਕੋਵਿਡ ਦੇ ਦਿਨਾਂ 'ਚ ਤੁਸੀਂ ਸੈਚੂਰੇਸ਼ਨ ਸ਼ਬਦ ਬਾਰੇ ਬਹੁਤ ਸੁਣਿਆ ਹੋਣਾ ਵੀ ਜਦੋਂ ਅਸੀਂ ਆਕਸੀਜਨ ਚੈੱਕ ਕਰਦੇ ਆ ਉਹਦੀ ਮਾਤਰਾ ਸਿਰਫ 60 ਚੱਲ ਰਹੀ ਸੀ ਤਾਂ ਜਿੱਦੀ 80 ਤੋਂ ਵੀ ਘੱਟ ਹੋ ਜਾਂਦੀ ਹੈ ਉਹਨੂੰ ਵੀ ਦੇਖੋ ਕਿੰਨੀ ਸਾਹ 'ਚ ਪ੍ਰੋਬਲਮ ਆਨ ਲੱਗ ਪੈਂਦੀ ਹੈ ਬਚਣ ਦੀ ਉਮੀਦ ਕਿੰਨੀ ਹੁੰਦੀ ਹੈ ਇਸ ਤਰ੍ਹਾਂ ਦੇ ਪੇਸ਼ੈਂਟ ਇਸ ਦਾ ਪੇਸ਼ੈਂਟ ਜੀ ਅਗਰ ਨਾ ਇਲਾਜ ਕੀਤਾ ਜਾਵੇ ਤਾਂ ਚੌਥੇ ਦਹਾਕੇ ਦੇ ਵਿੱਚ ਮੌਤ ਹੋ ਜਾਵੇਗੀ ਸਰ ਕਿੰਨੇ ਦਿਨ ਦਾ ਟ੍ਰੀਟਮੈਂਟ ਸੀ ਕੋਪਰੇਸ਼ਨ ਕਿਨੇ ਆਪਰੇਸ਼ਨ ਲਗਭਗ ਪੌਣੇ 2 ਘੰਟੇ ਚੱਲਿਆ ਪੌਣੇ 2 ਸਰ 800 ਕਰੋੜ ਦੀ ਪਪੂਲੇਸ਼ਨ ਹੈ ਜੀ ਸੰਸਾਰ ਦੀ ਲਿਟਰੇਚਰ ਦੇ ਅੰਦਰ 100 ਤੋਂ ਘੱਟ ਕੇਸ ਇਹ ਸਾਫ ਮੈਂ ਤੁਹਾਨੂੰ ਦਿਖਾ ਸਕਦਾ ਹਾਂ ਸਭ ਤੋਂ ਲੇਟੈਸਟ ਕੇਸ 2024 ਦੇ ਵਿੱਚ ਜਿਹੜਾ ਛਪਿਆ ਜੈਫਸ਼ੀਅਨ ਹਾਰਟ ਜਰਨਲ ਦੇ ਵਿੱਚ ਛਪਿਆ ਉਹਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਹੈ ਕਿ ਲੈਸਰ 100 ਕੇਸਸ ਆ ਰਿਪੋਰਟਡ ਵਰਲਡਵਾਈਡ ਡਾਕਟਰ ਸਾਹਿਬ ਜੀ ਸਿੱਧਾ ਆਇਆ ਜਾਂ ਕਿਸ ਤਰ੍ਹਾਂ ਸਰ ਬੱਚੇ ਨੂੰ ਜੀ ਸਿਵਲ ਹਸਪਤਾਲ ਦੁਆਰਾ ਰੈਫਰ ਕੀਤਾ ਗਿਆ ਸੀ ਇਕੋ ਕਰਵਾਉਣ ਵਾਸਤੇ ਅੱਛਾ ਤੋਂ ਪਤਾ ਲੱਗ ਗਿਆ ਜੀ ਜੀ ਡਾਕਟਰ ਸਾਹਿਬ ਨੇ ਕਦ ਤੱਕ ਪੁੱਛਿਆ ਕਿੰਨਾ ਕਰਵਾ ਬੱਚੇ ਦਾ ਜੀ ਆਯੁਸ਼ਮਨ ਭਾਰਤ ਦੇ ਅਧੀਨ ਹੋਇਆ ਜੀ ਇਹਦਾ ਕੋਈ ਖਰਚਾ ਨਹੀਂ ਆਟੇ ਬਿਲਕੁਲ ਫ੍ਰੀ ਆਫ ਕਾਸਟ ਲਾਜੋ ਹੈ ਜੀ ਕੀ ਸਰ ਪੂਰੇ ਭਾਰਤ ਵਿੱਚ ਹੋਰ ਵੀ ਕੇਸ ਕੀ ਆਇਆਗਾ ਇਸ ਤਰ੍ਹਾਂ ਦਾ ਜੀ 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 ਭਾਰਤ ਵਿੱਚ ਲਗਭਗ 20 ਤੋਂ 25 ਕੇਸ ਹਨ ਜੋ ਭਾਰਤ ਦੇ ਵਿੱਚ ਇਸ ਬਿਮਾਰੀ ਦੇ ਹੋਏ ਹੈ ਪਰ ਪਰਕੂਟੈਨਸ ਜਿਸ ਵਿਧੀ ਨਾਲ ਇਹਦਾ ਇਲਾਜ ਦੇ ਕੋ ਡਾਕਟ ਡਾਇਗਨੋਸ ਹੋਣਾ ਡਾਇਗਨੋਸ ਹੋਏ ਹੈ ਕੇਸਸ 20 ਤੋਂ 25 ਕੇਸਸ ਪਰ ਇਲਾਜ ਇਸ ਵਿਧੀ ਨਾਲ ਹੋਣਾ ਉਹ 10 ਤੋਂ ਵੀ ਘੱਟ ਹਨ 10 ਤੋਂ ਠੀਕ ਹੈ ਹਾਂਜੀ ਬਹੁਤ ਵਧੀਆ ਹੋਇਆ ਇਲਾਜ ਇੱਥੇ ਕਿਹੜੇ ਪਿੰਡ ਤੋਂ ਆਇਆ ਹਾਂ ਜੀ ਬੁੱਢੇ تھے ਤੇ ਆਈ ਜਾਂਦੇ ਆਂ ਤੇ ਫਸਦਾ ਆਂ ਯਾ ਇਹ ਤੁਹਾਨੂੰ ਕਿਵੇਂ ਪਤਾ ਲੱਗਾ ਬਿਮਾਰੀ ਦਾ ਧਾਰਤੀ ਵੀ ਪ੍ਰੋਬਲਮ ਹੁੰਦੀ ਹੈ ਹਾਂ ਜੀ ਕਿੱਸਾ ਹਾਂ ਜੀ ਇੱਥੋਂ ਪਤਾ ਲੱਗਾ ਜੋ ਡਾਕਟਰ ਕੋਲ ਜਾਣ ਕੇ ਬੀਮਾਰੀ ਕਿਹਦੀ ਹੁੰਦੀ ਸੀ ਲੱਗਦੀ ਸੀ ਦਿੱਕਤ ਇਹ ਹੀ ਸਾਹ ਚੜਦਾ ਸੀ ਲੱਤਾਂ ਪੀੜੋਂ ਡਿਆ ਸੀ ਸਿਰ ਬੜਾ ਦਰਦ ਕਰਦਾ ਸੀ ਕਿੰਨੇ ਵਾਰ ਸੀ ਤੁਹਾਡੇ ਲੱਗੇ ਸਾਡਾ ਕੋਈ ਪੈਸਾ ਨਹੀਂ ਲੱਗਾ ਹਾਂ ਜੀ ਤੇ ਐਸੀ ਕਿਸੇ ਹਸਪਤਾਲ ਵਿੱਚ ਗਏ ਸੀ ਹਾਂ ਜੀ ਇੱਥੇ ਵੀ ਬਿਨਾਂ ਨਾਂ ਕੀ ਗਏ ਸੀ ਉੱਥੋਂ ਮੁੜ ਕੇ ਇਹਨਾਂ ਨੇ ਉੱਥੇ ਇਤਿਹਾਸ ਬਹੁਤ ਧੰਨਵਾਦ ਕਰਦੇ ਹਾਂ ਬਹੁਤ ਵਧੀਆ ਜੀ ਸਾਡੇ ਵਾਸਤੇ ਬਹੁਤ ਵਧੀਆ ਦੋ ਭਰਾ ਵਾ ਤੇ ਇਹ ਦੋ ਭੈਣਾਂ ਹੋ ਪੰਜ 13 ਸਾਲਾਂ ਦੇ ਪਹਿਲੇ ਤੁਸੀਂ ਪਹਿਲੇ ਤੁਸੀਂ ਸਿਵਲ ਹਸਪੀਟਲ ਵਿੱਚ ਗਏ ਹਾਂਜੀ ਹਾਂਜੀ ਉਹਨਾਂ ਨੇ ਇੱਥੇ ਗੁਰਾਣਾ ਉਹਨਾਂ ਨੇ ਹਾਂਜੀ ਇੱਥੇ ਕੱਲੇ ਆ